ਹਾਂਜੀ, ਕੀ ਲੱਗਦਾ ਤੁਸੀਂ ਰਣਵੀਰ ਤੋਂ?
ਹਰਵਿੰਦਰ ਸਿੰਘ। ਮੈਂ ਦਾਦਾ ਜੀ ਦਾ।
ਤੇ ਕਿਵੇਂ ਦੇਖਦੇ ਹੋ, ਪੁੱਤ ਦ- ਨੌਜਵਾਨ ਹੋਵੇ ਤੇ ਉਹ ਦੁਨੀਆ ਤੋਂ ਅਲਵਿਦਾ ਕਹਿ ਗਿਆ, ਕਿਵੇਂ ਦੇਖਦੇ ਹੋ ਸਾਰਾ ਜਿਹੜਾ ਘਟਨਾਕ੍ਰਮ?
ਇਹ ਤਾਂ ਘਟਨਾਕ੍ਰਮ ਦੇਖਣ ਨੂੰ ਤਾਂ ਪਤਾ ਹੀ ਹੈ ਤੁਹਾਨੂੰ ਵੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ, ਵੀ ਪਰਿਵਾਰ ਨੇ ਕੋਈ ਵਿੱਚ ਰਹੀ ਹੈ, ਕਿਵੇਂ ਖੜਾ ਪਰਿਵਾਰ ਨੇ।
ਗੱਲ ਹੁੰਦੀ ਸੀ, ਕੀ ਕਹਿੰਦਾ ਸੀ ਤੁਹਾਡੇ ਨਾਲ ਗੱਲ ਹੁੰਦੀ ਜਦੋਂ?
ਗੱਲ ਤਾਂ ਸਾਡਾ ਬਹੁਤ ਸਤਿਕਾਰ ਕਰਦਾ ਸੀ, ਬਹੁਤ ਸਿਆਣਾ ਬੇਟਾ ਸੀ, ਪ- ਪੜ੍ਹਾਈ 'ਚ ਵੀ ਟੌਪ 'ਤੇ ਸੀਗਾ ਜੀ। ਬਸ ਵੀ ਮੈਂ ਬਹੁਤ ਕੁਛ ਕਰੂੰਗਾ, ਬਣ ਕੇ ਤੁਹਾਨੂੰ ਦਿਖਾਊਂਗਾ ਜੀ। ਪਰਮਾਤਮਾ ਨੇ ਬਸ ਜਿਵੇਂ
ਉੱਥੋਂ ਗਿਆ ਸੀ, ਕੀ ਕੀ ਸੁਪਨੇ ਲੈ ਕੇ ਗਿਆ ਸੀਗਾ?
ਸੁਪਨੇ ਤਾਂ ਵਿੱਚ ਬਹੁਤ ਲੈ ਕੇ ਗਿਆ ਸੀ ਜੀ, ਵੀ ਮੈਂ ਐਂ ਕਰੂੰ, ਪਾਪੇ ਦੀ ਮਦਦ ਕਰੂੰ, ਪਰਿਵਾਰ ਦੀ ਮਦਦ ਕਰੂੰ, ਵੀ ਮੈਂ ਉੱਥੇ ਰਹਿ ਕੇ ਵਧੀਆ ਕੰਮ ਕਰੂੰ, ਵਧੀਆ ਪਰਿਵਾਰ ਚਲਾਊਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਪਰ ਅਸੀਂ ਮੰਗ ਲਈ ਬਸ ਸਾਨੂੰ ਬੇਟੇ ਦੀ ਲਾਸ਼ ਇੱਥੇ ਜ਼ਰੂਰ ਬੇਟਾ ਸਰਕਾਰ ਜ਼ਰੂਰ ਕਰੇ ਛੇਤੀ ਤੋਂ ਛੇਤੀ ਸਾਡੀ ਸਹਾਇਤਾ ਕੀਤੀ ਜਾਵੇ।
ਮਨਤਿੰਦਰ ਸਿੰਘ।
ਮਨਜਿੰਦਰ ਜੀ, ਨੌਜਵਾਨ ਦਾ ਕੀ ਨਾਂ ਸੀ, ਕਦੋਂ ਗਿਆ ਸੀ, ਕੀ ਹੋਇਆ ਸਰ?
ਰਣਵੀਰ ਸਿੰਘ ਗਿੱਲ ਸੀਗਾ ਜੀ ਨੌਜਵਾਨ ਦਾ, ਤੇ ਵੀਹ ਸਾਲ ਉਮਰ ਸੀ ਵੀਰ ਜੀ। ਅੱਜ ਤੋਂ ਦੋ ਸਾਲ ਪਹਿਲਾਂ ਗਿਆ ਸੀਗਾ ਜੀ, ਹੁਣੇ ਹਜੇ ਸਟੱਡੀ ਕੰਪਲੀਟ ਹੋਈ ਹੈ।
ਕੀ ਹੋਇਆ ਉੱਥੇ ਸਾਰਾ ਦੱਸੋਗੇ ਜਰਾ?
ਹਾਂਜੀ ਵੀਰ ਜੀ, ਉੱਥੇ ਆਪਣੇ ਯੂ ਐਸ ਵੀਜ਼ਾ ਅਪਾਇੰਟਮੈਂਟ ਵਾਸਤੇ ਵੀਰ ਜੀ ਗਿਆ ਸੀਗਾ ਜੀ। ਬਰੈਂਪਟਨ ਰਹਿੰਦਾ ਸੀਗਾ ਜੀ, ਬਰੈਂਪਟਨ ਤੋਂ ਕੈਲਗਰੀ ਯੂ ਐਸ ਵੀਜ਼ਾ ਦੀ ਅਪਾਇੰਟਮੈਂਟ ਸੀ ਜੀ ਉੱਥੇ। ਤੇ ਅਪਾਇੰਟਮੈਂਟ ਤੋਂ ਬਾਅਦ ਬਸ ਇੱਦਾਂ ਹੀ ਆਪਦੇ ਦੋਸਤਾਂ ਦੇ ਨਾਲ ਰਾਤ ਨੂੰ ਡਿਨਰ ਕਰਨ ਨਿਕਲੇ ਸੀ ਜੀ। ਡਿਨਰ ਕਰਦੇ ਸਮੇਂ ਕੋਈ ਅਣਪਛਾਤੇ ਲੋਕ ਇੰਨੇ ਜਾਣਦੇ ਵੀ ਨਹੀਂ ਜੀ, ਉਹਨੂੰ ਵੀ ਨਹੀਂ ਜਾਣਦੇ ਵੀ ਕੌਣ ਸੀ ਹੈਗੇ, ਜੀ ਸ਼ੂਟਿੰਗ ਕਰ ਗਏ ਜੀ ਆ ਕੇ।
ਤੇ ਕੀ ਸੁਪਨੇ ਸੀ ਉਹਦੇ, ਗੱਲ ਹੋਈ ਕਦੇ?
ਹਾਂਜੀ, ਸੁਪਨੇ ਬਹੁਤ ਸਜਾਉਂਦਾ ਸੀ ਜੀ ਉਹ ਹਮੇਸ਼ਾ ਨੂੰ ਇੱਦਾਂ ਹੁੰਦਾ ਸੀ ਵੀ ਮੈਂ ਆਪਦੇ ਬਸ ਪਰਿਵਾਰ ਦਾ ਹੀ ਕਰਾਂ, ਵੀ ਆਪਦੇ ਫਾਦਰ ਸਾਹਿਬ ਦੇ ਨਾਲ ਖੜ੍ਹਾਂ ਜੀ, ਆਪਦੇ ਚਾਚਾ ਜੀ ਦਾ ਕਰਾਂ, ਆਪਦੇ ਵੱਡੇ ਭਰਾ ਦਾ ਕਰਾਂ। ਸਕੇ ਭਰਾਵਾਂ ਤੋਂ ਵੱਧ ਰਹਿੰਦਾ ਸੀ, ਆਪਦੇ ਦੋਨੋਂ ਭਰਾ ਉੱਥੇ ਇਕੱਠੇ ਰਹਿੰਦੇ ਸੀ।
ਹੁਣ ਕੀ ਮੰਗ ਕਰਦਾ ਪਰਿਵਾਰ?
ਪਰਿਵਾਰ ਬਸ ਵੀਰ ਜੀ ਇਹੀ ਮੰਗ ਕਰਦਾ ਕਿ ਵੀ ਜਿਹੜੀ ਹੁਣ ਬੋਡੀ ਹੈ ਜੀ ਆਪਣੀ ਜਲਦੀ ਤੋਂ ਜਲਦੀ ਆਪਣੀ ਇੱਥੇ ਆਵੇ ਜੀ। ਜੇ ਕੋਈ ਵੀ ਰਾਹ 'ਚ ਕੋਈ ਵੀ ਰੁਕਾਵਟਾਂ ਲੱਗਦੀਆਂ ਤਾਂ ਸਰਕਾਰ ਹੈਲਪ ਕਰੇ ਜੀ ਸਾਡੀ।
Audio Jungle. Audio Jungle.